ਅੱਜ ਸ਼ਿਵਰਾਤਰੀ ਦੇ ਮੌਕੇ ਤੇ ਪਟਿਆਲਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਏ। ਅੱਜ ਅਸੀਂ ਸਾਰਾ ਪਟਿਆਲਾ ਧੂਮ-ਧਾਮ ਨਾਲ, ਜਿਸ ਤਰ੍ਹਾਂ ਮੈਂ ਦੇਖ ਕੇ ਆਈ ਹਾਂ, ਇੰਨਾ ਜਿਹੜਾ ਲੋਕਾਂ ਵਿੱਚ ਸੀ ਨਾ, ਪਹਿਲੇ ਕਦੀ ਇੰਨਾ ਨਜ਼ਰ ਨਹੀਂ ਆਇਆ। ਤੇ ਅੱਜ ਪਹਿਲਾਂ ਮੈਨੂੰ ਮੌਕਾ ਮਿਲਿਆ ਜਾਣ ਦਾ ਰਾਘੋਮਾਜਰਾ, ਜਿਹੜਾ ਉੱਥੇ ਹਨੂੰਮਾਨ ਮੰਦਿਰ ਹੈ ਰਾਘੋਮਾਜਰਾ, ਉੱਥੋਂ ਉਹਨਾਂ ਨੇ ਸ਼ੋਭਾ ਯਾਤਰਾ ਕੱਢੀ।
ਔਰ ਉਹਦੇ ਵਿੱਚ ਇੰਨਾ ਰਸ਼ ਸੀਗਾ, ਮਤਲਬ ਇੱਕ ਦੂਸਰੇ ਤੋਂ ਅੱਗੇ ਹੋ ਕੇ ਲੋਕਾਂ ਨੂੰ ਇਹ ਸੀ ਕਿ ਅਸੀਂ ਇਸ ਦਿਨ ਨੂੰ ਆਪਣਾ ਪ੍ਰਭੂ ਦੇ ਜਿਹੜੇ ਦਰਸ਼ਨ ਕਰੀਏ ਔਰ ਪ੍ਰਭੂ ਦੀ ਸੇਵਾ ਵਿੱਚ ਜਿੱਥੇ ਤੱਕ ਜਾ ਸਕਦੇ ਹਾਂ ਜਾਈਏ। ਉੱਥੇ ਜਿਹੜੀ ਆਕਾਸ਼ ਬਾਕਸਰ ਜੀ ਹੈ, ਉਹਨਾਂ ਦੀ ਰਹਿਨੁਮਾਈ ਹੇਠ ਸੁਮੀਰ ਸੀਰਾ ਜੀ, ਸੰਦੀਪ ਸਿੰਗਲਾ ਜੀ ਦੇ ਸਹਿਯੋਗ ਨਾਲ, ਉਹਨਾਂ ਦੇ ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ, ਮੰਦਿਰ ਦੇ ਮਹਾਤਮਾ ਜੀ ਸੀ, ਪੁਜਾਰੀ ਸੀ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਸ਼ਿਵਰਾਤਰੀ ਦਾ ਜਿਹੜਾ ਹੈਗਾ ਉਹ ਸ਼ੋਭਾ ਯਾਤਰਾ ਨਿਕਾਲੀ ਗਈ। ਮੈਂ ਅੱਛਾ ਲੱਗਿਆ ਕਿ ਬੱਚੇ ਔਰ ਔਰਤਾਂ ਬਹੁਤ ਨਾਲ ਸੀ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦੀ ਹੁੰਦੀ ਹਾਂ ਕਿ ਧਰਮ ਕਰਮ ਦੇ ਕੰਮਾਂ ਵਿੱਚ, ਸਮਾਜ ਸੇਵਾ ਦੇ ਕੰਮਾਂ ਵਿੱਚ ਬੱਚਿਆਂ ਨੂੰ ਜ਼ਰੂਰ ਨਾਲ ਰੱਖਿਆ ਕਰੋ। ਸੋ ਉੱਥੇ ਮੈਨੂੰ ਅੱਛਾ ਲੱਗਿਆ ਕਿ ਬੱਚੇ ਬਹੁਤ ਗਿਣਤੀ 'ਚ ਆਏ ਹੋਏ ਸੀਗੇ। ਉਸ ਤੋਂ ਬਾਅਦ।